ਤੁਸੀਂ ਦੇਖ ਰਹੇ ਹੋ LBS news ਦੀਆਂ ਤਸਵੀਰਾਂ, ਜੋ ਕਿ ਪਿੰਡ ਸੁਰਜਣਭੈਣੀ ਵਿਖੇ ਅੱਜ ਬਿਜਲੀ ਬੋਰਡ ਵੱਲੋਂ ਟਰਾਂਸਫਾਰਮ ਹੈ ਜਿਹੜਾ ਉਹ ਲਾਇਆ ਗਿਆ, ਜੋ ਕਿ ਸਾਡੇ ਕੋਲੇ ਮੌਜੂਦਾ ਪੰਚਾਇਤ ਤੇ ਸਰਪੰਚ ਰਾਜਵੀਰ ਸਿੰਘ ਸੁਰਜਣਭੈਣੀ ਮੌਜੂਦ ਨੇ। ਆਪਾਂ ਉਹਨਾਂ ਤੋਂ ਪੁੱਛਾਂਗੇ ਕਿ ਟਰਾਂਸਫਾਰਮ ਹੈ ਜਿਹੜਾ ਇਹ ਕਿਸ ਸੰਬੰਧ ਦੇ ਵਿੱਚ ਲਾਇਆ ਗਿਆ ਹੈ, ਕਿ ਲੋਕਾਂ ਨੂੰ ਭਾਰੀ ਮੁਸ਼ਕਲ ਆ ਰਹੀ ਸੀ ਤਾਂ ਕਰਕੇ ਲਾਇਆ ਗਿਆ ਹੈ, ਜਾਂ ਫਿਰ ਹੋਰ ਕੋਈ ਮਕਸਦ ਦੀ। ਆਪਾਂ ਗੱਲ ਕਰਾਂਗੇ। ਰਾਜਵੀਰ ਜੀ, ਤੁਹਾਡਾ ਸਵਾਗਤ ਹੈ LBS news ਦੇ ਵਿੱਚ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰੋ ਵੀ ਜਿਹੜਾ ਟਰਾਂਸਫਾਰਮ ਅੱਜ ਖੰਭੇ ਵੈਸੇ ਗੱਡੇ ਗਏ ਨੇ, ਹਾਲੇ ਬਾਕੀ ਕੰਮ ਅਧੂਰਾ ਹੈ, ਉਹ ਕਦੋਂ ਹੋਊਗਾ ਤੇ ਕਿਵੇਂ?
ਇਹ ਸਾਡੇ ਪਿੰਡ ਦੇ ਵਿੱਚ ਬਿਜਲੀ ਦੀ ਬਹੁਤ ਸਮੱਸਿਆ ਸੀ ਜੀ। ਟਰਾਂਸਫਾਰਮ ਦੋ ਤੇ ਇੱਕ LT ਬਹੁਤ ਲੰਮੀ ਪੈਂਦੀ ਸੀ, ਘਰਾਂ ਦੇ ਵਿੱਚ ਵੋਲਟੇਜ ਨਹੀਂ ਆਉਂਦੀ ਸੀ, ਬਹੁਤ ਮਾੜਾ ਹਾਲ ਸੀ ਜੀ। ਪਹਿਲਾਂ ਅਸੀਂ ਕੈਬਨਿਟ ਮੰਤਰੀ ਵਰਿੰਦਰ ਗੋਇਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਯਤਨਾਂ ਸਦਕਾ ਜੀ ਸਾਡਾ ਟਰਾਂਸਫਾਰਮ ਪਾਸ ਹੋਇਆ ਜੀ। ਹੁਣ ਸਾਡੇ ਪਿੰਡ ਦੇ ਵਿੱਚ ਟਰਾਂਸਫਾਰਮ ਤਿੰਨ ਹੋ ਜਾਣਗੇ, ਇੱਕ ਖੇਤਾਂ 'ਚ ਬਾਹਰ ਅੱਡਾ, ਉਹ ਚੌਥਾ ਜੀ। ਇਹਦੇ ਨਾਲ ਸਾਡੇ ਬਿਜਲੀ ਸਮੱਸਿਆ ਜਿਹੜੀ ਵੋਲਟੇਜ ਦੀ ਆਉਂਦੀ ਹੈ, ਉਹ ਸੈੱਟ ਹੋ ਜੂਗੀ, ਉਹ ਠੀਕ ਹੋ ਜੂਗੀ ਜੀ। ਤੇ ਬਿਜਲੀ ਬੋਰਡ ਵਾਲਿਆਂ ਦਾ, ਮੁਲਾਜ਼ਮਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਵਿਚਾਰਿਆਂ ਨੇ ਬਹੁਤ ਵਧੀਆ ਕੰਮ ਕਰਿਆ ਜੀ। ਇਹਨਾਂ ਨੇ ਐਸਟੀਮੇਟ ਲਾਇਆ, ਪਾਸ ਹੋਇਆ ਜੀ। ਸਾਰਿਆਂ ਦੇ ਸਹਿਯੋਗ ਨਾਲ ਵਧੀਆ ਕੰਮ ਬਣਿਆ ਜੀ। ਤੇ ਤੁਹਾਡੇ ਸਾਹਮਣੇ ਆ ਬਾਕੀ ਜੀ, ਇਹਦੇ ਨਾਲ ਵੋਲਟੇਜ ਦੀ ਸਮੱਸਿਆ ਖਤਮ ਹੋ ਜੂਗੀ।
ਦੇਖ ਸਕਦੇ ਹੋ। ਪੂਰਾ ਸਾਜੋ ਸਮਾਨ ਹੈ ਜਿਹੜਾ ਇਹ ਸਾਰਾ ਖੜ੍ਹਿਆ ਹੈ। ਅੱਛਾ ਰਾਜਵੀਰ ਜੀ, ਮੈਂ ਇਹ ਪੁੱਛਣਾ ਚਾਹੂੰਗਾ ਕਿ ਹਾਲੇ ਤਾਂ ਪੋਲ ਹੀ ਮਤਲਬ ਗੱਡੇ ਨੇ, ਜਿਹੜਾ ਟਰਾਂਸਫਾਰਮ ਹੈ ਇਹ ਸ਼ੁਰੂ ਮਤਲਬ ਕਿ ਲਾਈਟ ਹੈ ਜਿਹੜੀ ਘਰ ਦੇ ਅੰਦਰ ਕਿੰਨੇ ਦਿਨਾਂ ਦੇ ਵਿੱਚ ਪਹੁੰਚ ਜੂ?
ਉਹ ਕੱਲ੍ਹ ਨੂੰ ਸ਼ਾਮ ਤੱਕ ਹੋ ਜੂਗਾ।
ਲਗਭਗ।
ਟਰਾਂਸਫਾਰਮ ਆ ਜੂਗਾ ਜੀ, ਖੰਭੇ ਲੱਗ ਗਏ, ਤਾਰਾਂ ਪੈ ਗਈਆਂ, ਟਰਾਂਸਫਾਰਮ ਦੀ ਫਿਟਿੰਗ ਹੋ ਗਈ, ਟਰਾਂਸਫਾਰਮ ਮਿਲ ਜਾਣਾ ਕੱਲ੍ਹ ਨੂੰ ਜੀ। ਤੇ ਕੱਲ੍ਹ ਨੂੰ ਬੱਸੇ ਤਿਆਰ ਹੈ ਕੰਮ ਜੀ, ਕੱਲ੍ਹ ਨੂੰ ਸ਼ਾਮ ਤੱਕ ਲਾਈਟ ਚੱਲ ਜੂਗੀ ਜੀ।
ਇਹ ਸਨ ਸਾਡੇ ਨਾਲ ਮੌਜੂਦਾ ਸਰਪੰਚ ਰਾਜਵੀਰ ਸਿੰਘ, ਜਿਨ੍ਹਾਂ ਨੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਇਸ ਟਰਾਂਸਫਾਰਮ ਦੇ ਸੰਬੰਧ ਦੇ ਵਿੱਚ। ਦੇਖਦੇ ਰਹੋ LBS news. ਮੈਂ ਬਲਦੇਵ ਸਿੰਘ ਸਰਾਓ, ਜ਼ਿਲ੍ਹਾ ਇੰਚਾਰਜ LBS news, ਪੱਤਰਕਾਰ ਮੂਨਕ ਐਂਡ ਟੋਹਾਣਾ। ਧੰਨਵਾਦ ਜੀ।